ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਤ ਕਰੀਬ ਵੱਜੇ ਆ ਤੇ ਇਸ ਵੇਲੇ ਬਿਆਸ ਦਰਿਆ ਤੋਂ ਜਿਹੜਾ ਵਾ ਪੰਜਾਹ ਮੀਟਰ ਪਿੱਛੇ ਖੜੇ ਹੋਵਾਂਗੇ, ਜਿੱਥੋਂ ਪਹਿਲੇ ਅੰਦੋਲਨ ਦੇ ਵਿੱਚ ਵੀ ਪਹਿਲੇ ਅੰਦੋਲਨ ਦੇ ਵਿੱਚ ਵੀ ਟਰੈਕਟਰ ਟਰਾਲੀਆਂ ਜਾਂਦੇ ਰਹੇ ਆ ਔਰ ਦਿੱਲੀ ਅੰਦੋਲਨ ਦੋ ਦੇ ਵਿੱਚ ਵੀ ਟਰੈਕਟਰ ਟਰਾਲੀਆਂ ਜਾ ਰਹੇ ਆ। ਅਸੀਂ ਗਿਆਰਾਂ ਫਰਵਰੀ ਨੂੰ ਇੱਥੇ ਇਕੱਠੇ ਹੋਏ ਸੀ, ਬਾਰਾਂ ਨੂੰ ਚਾਲੇ ਪਾਏ ਸੀ। ਮੋਦੀ ਸਰਕਾਰ ਨੂੰ, ਦਿੱਲੀ ਦਰਬਾਰ ਨੂੰ ਸੰਦੇਸ਼ ਦੇ ਰਹੇ ਆ ਵੀ ਇੱਕ ਸਾਲ ਹੋ ਚੱਲਿਆ, ਨਾ ਅੱਕੇ ਆ, ਨਾ ਥੱਕੇ ਆ, ਨਾ ਹੌਸਲੇ ਪਸਤ ਹੋਏ ਆ ਤੇ ਨਾ ਟਾਰਗੇਟ ਭੁੱਲੇ ਆ। ਪਤਾ ਸਾਨੂੰ ਨਿਸ਼ਾਨਾ ਕੀ ਆ, ਐਮਐਸਪੀ ਲੀਗਲ ਗਰੰਟੀ ਕਾਨੂੰਨ। ਇਹ ਮੰਗ ਸਾਡੀ ਨਹੀਂ ਹੈ, ਪੂਰੇ ਦੇਸ਼ ਦੀ ਹੈ। ਜਿਹੜੇ ਕਿਸਾਨ ਮਜ਼ਦੂਰ ਇੱਥੇ ਆਏ, ਕੱਲੀ ਉਹਨਾਂ ਦੀ ਨਹੀਂ ਹੈ, ਤਿੰਨ ਕਰੋੜ ਪੰਜਾਬੀਆਂ ਦੀ ਤੇ ਅੱਸੀ ਕਰੋੜ ਦੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਆ। ਕਰਜ਼ਾ ਜਿਹੜਾ ਮਾਫੀ ਆ, ਇਹ ਕਰਜ਼ਾ ਮਾਫੀ ਵੀ ਦੇਸ਼ ਦੇ ਇੱਕ ਵੱਡੇ ਹਿੱਸੇ ਦੀ ਮੰਗ ਹੈਗੀ ਆ ਔਰ ਇਹ ਇਕੱਲੇ ਕਿਤੇ ਸਾਡੀ ਮੰਗ ਨਹੀਂ ਹੈਗੀ। ਹਾਂ, ਬੇਸ਼ੱਕ ਅੱਜ ਇੱਥੇ ਹਜ਼ਾਰਾਂ ਟਰੈਕਟਰ ਟਰਾਲੀਆਂ ਦਾ ਕਾਫਲਾ ਲੈ ਕੇ ਜਾਣ ਦਾ ਅਸੀਂ ਪੂਰਾ ਜ਼ੋਰ ਲਾਇਆ ਔਰ ਵੱਡੀ ਪੱਧਰ ਤੇ ਤੁਹਾਨੂੰ ਵਿਖਾ ਦਾਂਗੇ ਕਿੰਨੇ ਟਰੈਕਟਰ ਟਰਾਲੀਆਂ ਇੱਥੇ ਪਹੁੰਚੇ ਹੈਗੇ ਆ। ਠੀਕ ਹੈ ਜੀ। ਔਰ ਇੱਥੇ ਅੱਜ ਸਵੇਰੇ ਚਾਰ ਹਜ਼ਾਰ ਬੰਦਾ ਤੁਰ ਪਏ, ਪੰਜ ਤੁਰ ਪਏ, ਇਹ ਰਾਤ ਤੱਕ ਟਰਾਲੀਆਂ ਆ ਰਹੀਆਂ, ਛੇ ਤੁਰ ਜੂਗਾ, ਇਹ ਪਤਾ ਲੱਗੂ। ਪਰ ਇਹ ਬੰਦੇ ਗਾਂਹ ਫਗਵਾੜੇ ਵੀ ਹੈਗਾ, ਉੱਥੋਂ ਵੀ, ਹੋਰ ਪੰਜਾਬ ਤੋਂ ਵੀ ਹਿੱਸੇ ਲੜਨਗੇ। ਪਰ ਇਹ ਮੰਗ ਅੱਸੀ ਕਰੋੜ ਲੋਕਾਂ ਦੀ ਗੱਲ ਕਰ ਰਹੇ, ਇਹ ਗੱਲ ਪੂਰੇ ਦੇਸ਼ ਦੇ ਕਿਸਾਨ ਮਜ਼ਦੂਰ ਦੇ ਕਰਜ਼ੇ ਦੀ ਗੱਲ ਕਰ ਰਹੇ ਆ। ਇਹ ਮੰਗ ਕੱਲੀ ਸਾਡੀ ਨਹੀਂ ਹੈਗੀ। ਨਰੇਗਾ ਦੋ ਸੌ ਦਿਨ, ਇਹਦੀ ਦਿਹਾੜੀ ਚੰਗੀ, ਇਹ ਸਾਰੇ ਦੇਸ਼ ਦੇ ਮਜ਼ਦੂਰਾਂ ਦੀ ਗੱਲ ਆ। ਭਾਵੇਂ ਇੱਥੇ ਸਾਡੇ ਨਾਲ ਪੰਜ ਸੌ ਮਜ਼ਦੂਰ ਆਵੇ, ਚਾਹੇ ਹਜ਼ਾਰ ਆਵੇ, ਇਹ ਸਵੇਰੇ ਪਤਾ ਲੱਗ ਜੂ, ਪਰ ਗੱਲ ਅਸੀਂ ਸਾਰੇ ਮਜ਼ਦੂਰਾਂ ਦੀ ਕਰ ਰਹੇ ਹੈਗੇ ਆ। ਇਹ ਤੋਂ ਅਗਾਂਹ ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਸੂਚੀ, ਇਹਦੀ ਗੱਲ ਕਰ ਰਹੇ ਹੈਗੇ ਆ। ਇਹ ਤੋਂ ਅਗਾਂਹ ਫਸਲੀ ਬੀਮਾ ਯੋਜਨਾ ਜਾਂ ਜਿਹੜਾ ਨਵਾਂ ਡਰਾਫਟ ਸਰਕਾਰ ਨੇ ਲਿਆਂਦਾ ਖੇਤੀ ਮੰਡੀ ਨੂੰ ਤੋੜਨ ਵਾਲਾ, ਉਹਦੇ ਤੇ ਵੀ ਲੜ ਰਹੇ ਹੈਗੇ ਆ। ਇਹ ਤੋਂ ਗਾਹਾਂ ਜਿਹੜੇ ਪ੍ਰਚਾਰ ਜਿਹੜੇ ਜਿੰਨੇ ਵੀ ਛੋਟੀ ਦੁਕਾਨਦਾਰੀ ਆ ਦੇਸ਼ ਦੀ, ਉਹ ਛੋਟੀ ਦੁਕਾਨਦਾਰੀ ਵੱਡੇ ਕਾਰਪੋਰੇਟ ਦੇ ਮਾਲਾਂ ਨੇ ਖਾ ਲੈਣੀ ਆ, ਉਹਦੀ ਲੜਾਈ ਵੀ ਲੜ ਰਹੇ ਆ। ਇਸ ਆਸ ਨਾਲ ਵੀ ਸਾਰੇ ਉੱਠ ਕੇ ਦਿੱਲੀ ਨੂੰ ਵਧਣੇ ਇੱਕ ਦਿਨ। ਮੋਦੀ ਜੀ, ਇਹ ਚੁੱਪ ਨਹੀਂ ਰਹਿਣੇ। ਕਿਸੇ ਨੇ ਨਹੀਂ ਕਿਹਾ ਸੀ ਪੰਜਾਬ ਬੰਦ ਐ ਹੋ ਜੂ, ਹੋ ਗਿਆ ਨਾ। ਦੇਖੋ ਕਿਵੇਂ ਦਿੱਲੀ ਦੀਆਂ ਧੜਕਾਂ ਹਿਲਦੀਆਂ। ਸੋ ਮੈਂ ਦੱਸਦਾ ਜਿੱਥੇ ਮੈਂ ਖੜਾ ਵਾਂ ਇਸ ਵੇਲੇ, ਸਵਰਨ ਸਿੰਘ ਜੀ ਕੋਟਲਾ ਮੇਰੇ ਲਾਗੇ ਆ ਜਰਮਨਜੀਤ ਸਿੰਘ ਬੰਡਾਲਾ, ਰਣਜੀਤ ਸਿੰਘ ਕਲੇਰਵਾਲਾ, ਆਪਣੇ ਸਿਟੀ ਜ਼ੋਨ ਦੇ ਪ੍ਰਧਾਨ ਖੜੇ ਆ, ਲੋਪੋਕੇ ਸਾਹਿਬ ਖੜੇ ਆ, ਮੁਖਤਾਰ ਸਿੰਘ ਭੰਗਵਾ, ਬਾਕੀ ਸਾਰੇ ਲੀਡਰ ਵੀ ਆਏ ਹੋਏ ਆ। ਆਪਾਂ ਗੱਲਬਾਤ ਕਰਦੇ ਚੱਲਾਂਗੇ। ਇਹਨੂੰ ਸ਼ੇਅਰ ਕਰ ਦਿਓ, ਮੇਰੇ ਕਰਕੇ ਨਾ ਸ਼ੇਅਰ ਕਰਿਓ। ਜਦੋਂ ਪੂਰੇ ਦੇਸ਼ ਦੀ ਲੜਾਈ ਲੜ ਰਹੇ ਆ ਕਿਸਾਨਾਂ ਮਜ਼ਦੂਰਾਂ ਦੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਰਾਤ ਬੈਠਾ, ਕਿਉਂਕਿ ਸਾਡਾ ਆਪਣਾ ਮੀਡੀਆ ਵਾ। ਕੋਈ ਅਸੀਂ ਐਡੇ ਵੱਡੇ ਲੀਡਰ ਤਾਂ ਹੈ ਨਹੀਂਗੇ, ਜਾਂ ਸਾਡੇ ਕੋਲ ਇੰਨੇ ਜ਼ਿਆਦਾ ਕੋਈ ਪ੍ਰਚਾਰ ਦਾ ਮਾਧਿਅਮ ਨਹੀਂ ਹੈਗਾ, ਜਾਂ ਸਾਡੇ ਕੋਲੇ ਕੋਈ ਐਡਵਰਟਾਈਜ਼ ਦੇ ਜਗ੍ਹਾ ਵੀ ਸਾਡੀ ਗੱਲ ਚਲੀ ਜਾਏ। ਅਸੀਂ ਤਾਂ ਆਪਣੇ ਢੰਗ ਨਾਲ ਗੱਲ ਪਹੁੰਚਾਉਣੀ ਹੈਗੀ ਆ। ਜੇ ਤੁਸੀਂ ਪਹੁੰਚਾ ਦੋਗੇ ਤਾਂ ਜਿਹੜੇ ਟਰੈਕਟਰ ਟਰਾਲੀਆਂ ਲੈ ਕੇ ਹਜੇ ਪਿੰਡਾਂ ਤੋਂ ਨਹੀਂ ਤੁਰੇ, ਉਹ ਵੀ ਸਾਡੇ ਨਾਲ ਆ ਜਾਣੇ।